ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਰੱਬ ਨੂੰ ਮੰਨਣ ਵਾਲੇ ਲੋਕ, ਪੀਰਾਂ ਦੀ ਇਬਾਦਤ ਕਰਨ ਵਾਲੇ ਭਗਤ ਜ਼ਿਆਦਾ ਦੁਖੀ ਕਿਉਂ ਰਹਿੰਦੇ ਨੇ, ਜਦਕਿ ਰੱਬ ਨੂੰ ਨਾ ਮੰਨਣ ਵਾਲੇ, ਹਰ ਤਰ੍ਹਾਂ ਦੇ ਪਾਪ ਕਰਨ ਵਾਲੇ ਅਤੇ ਮਾਸਾਹਾਰੀ ਲੋਕ ਜਿਹੜੇ ਕਿਸੇ ਪੀਰ ਪੈਗੰਬਰ ਨੂੰ ਵੀ ਨਹੀਂ ਮੰਨਦੇ ਅਤੇ ਨਾ ਹੀ ਕਿਸੇ ਦੀ ਪੂਜਾ ਕਰਦੇ ਨੇ, ਉਹ ਲੋਕ ਜ਼ਿਆਦਾ ਸੁਖੀ ਹੁੰਦੇ ਨੇ, ਉਹਨਾਂ ਨੂੰ ਕੋਈ ਕਮੀ ਨਹੀਂ ਹੁੰਦੀ। ਅੱਜ ਦੀ ਵੀਡੀਓ 'ਚ ਅਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਖੋਲਾਂਗੇ। ਸੰਗਤ ਜੀ, ਇੱਕ ਬੇਨਤੀ ਹੈ ਕਿ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਜਿਹੜੇ ਭਗਤ ਸਾਡੀ ਵੀਡੀਓ ਦੇਖਦੇ ਹਨ ਪਰ ਉਹਨਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਜਰੂਰ ਸਬਸਕ੍ਰਾਈਬ ਕਰੋ ਅਤੇ ਸਾਡੇ ਪਰਿਵਾਰ ਦਾ ਹਿੱਸਾ ਜਰੂਰ ਬਣੋ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚ ਸਕੇ। ਸੰਗਤ ਜੀ, ਭਗਤ ਲੋਕਾਂ ਦੇ ਦੁਖੀ ਰਹਿਣ ਦੇ 2 ਕਾਰਨ ਹੁੰਦੇ ਨੇ। ਸੰਗਤ ਜੀ, ਅਸੀਂ ਵੀ ਦੇਖਿਆ ਹੋਣਾ ਕਿ ਜੋ ਲੋਕ ਰੱਬ ਨੂੰ ਜਾਂ ਪੀਰਾਂ ਨੂੰ ਜ਼ਿਆਦਾ ਮੰਨਦੇ ਨੇ, ਉਹਨਾਂ ਨੂੰ ਕੋਈ ਨਾ ਕੋਈ ਦੁੱਖ ਜਾਂ ਪਰੇਸ਼ਾਨੀ ਆਉਂਦੀ ਹੀ ਰਹਿੰਦੀ ਹੈ। ਜੋ ਲੋਕ ਪੂਜਾ ਪਾਠ ਨਹੀਂ ਕਰਦੇ ਉਹ ਸੁਖੀ ਨੇ, ਪਰ ਪੀਰਾਂ ਦੇ ਭਗਤ ਦੁਖੀ ਨੇ। ਸੰਗਤ ਜੀ, ਇਹ ਸਾਡੀ ਗਲਤਫਹਿਮੀ ਹੈ। ਜੋ ਵੀ ਦੁੱਖ ਮੁਸੀਬਤਾਂ ਸਾਨੂੰ ਮਿਲਦੀਆਂ ਨੇ ਉਹ ਸਾਡੇ ਆਪਣੇ ਹੀ ਕੀਤੇ ਗਏ ਕਰਮਾਂ ਦਾ ਫਲ ਹੁੰਦਾ ਹੈ। ਸੰਗਤ ਜੀ, ਪਹਿਲਾ ਕਾਰਨ ਹੁੰਦਾ ਹੈ ਕਿ ਪਿਛਲੇ ਜਨਮਾਂ ਤੋਂ ਲੈ ਕੇ ਇਸ ਜਨਮ ਤੱਕ ਅਸੀਂ ਜੋ ਵੀ ਬੁਰੇ ਕਰਮ ਕੀਤੇ ਨੇ, ਚਾਹੇ ਜਾਣੇ ਵਿੱਚ ਕੀਤੇ ਨੇ ਜਾਂ ਅਣਜਾਣੇ ਵਿੱਚ ਕੀਤੇ ਹਨ, ਉਸ ਦਾ ਫਲ ਤਾਂ ਸਾਨੂੰ ਭੋਗਣਾ ਹੀ ਪਵੇਗਾ। ਪਰ ਸੰਗਤ ਜੀ, ਪਾਠ ਪੂਜਾ ਕਰਨ ਨਾਲ ਹੁੰਦਾ ਇਹ ਹੈ ਕਿ ਜੋ ਬੁਰੇ ਕਰਮਾਂ ਦੀ ਸਜ਼ਾ ਸਾਨੂੰ ਮਿਲਣੀ ਹੁੰਦੀ ਹੈ ਉਹ ਪਾਠ ਪੂਜਾ ਕਰਨ ਨਾਲ, ਨਾਮ ਜਪਣ ਨਾਲ ਹੌਲੀ-ਹੌਲੀ ਘਟ ਜਾਂਦੀ ਹੈ। ਤੁਸੀਂ ਕਹੋਗੇ ਕਿ ਇਹ ਸਜ਼ਾ ਘੱਟ ਕਿੱਥੇ ਹੈ, ਇਹ ਤਾਂ ਬਹੁਤ ਜ਼ਿਆਦਾ ਹੈ। ਜੋ ਭਗਤ ਦੁਖੀ ਨੇ ਉਹ ਇਹ ਗੱਲ ਜ਼ਰੂਰ ਆਖਣਗੇ ਕਿ ਅਸੀਂ ਤਾਂ ਕਈ ਸਾਲਾਂ ਤੋਂ ਪਾਠ ਪੂਜਾ ਕਰ ਰਹੇ ਹਾਂ, ਪੀਰਾਂ ਨੂੰ ਮੰਨ ਰਹੇ ਹਾਂ, ਪਰ ਫਿਰ ਵੀ ਦੁਖੀ ਹਾਂ। ਸੰਗਤ ਜੀ, ਜੋ ਲੋਕ ਤੁਹਾਨੂੰ ਅੱਜ ਸੁਖੀ ਦਿਖਾਈ ਦੇ ਰਹੇ ਨੇ, ਇਹ ਗੱਲ ਸਮਝ ਲਵੋ ਕਿ ਉਹ ਆਪਣੇ ਕੀਤੇ ਹੋਏ ਪੁੰਨ ਹੀ ਖਰਚ ਰਹੇ ਨੇ। ਜੋ ਉਹ ਬੁਰੇ ਕਰਮ ਕਰ ਰਹੇ ਨੇ ਉਹਨਾਂ ਦਾ ਫਲ ਉਹਨਾਂ ਨੂੰ ਅੱਗੇ ਜਾ ਕੇ ਜ਼ਰੂਰ ਮਿਲੇਗਾ। ਉਹ ਵੀ ਬੁਰੇ ਕਰਮਾਂ ਦੀ ਸਜ਼ਾ ਤੋਂ ਬਚ ਨਹੀਂ ਸਕਦੇ। ਅਸੀਂ ਲੋਕ ਪੂਜਾ ਪਾਠ ਕਰਦੇ ਹਾਂ, ਚੰਗੇ ਕਰਮ ਕਰਦੇ ਹਾਂ, ਦਾਨ ਪੁੰਨ ਕਰਦੇ ਹਾਂ, ਕਿਸੇ ਦਾ ਮਾੜਾ ਨਹੀਂ ਕਰਦੇ, ਕੋਈ ਪਾਪ ਵੀ ਨਹੀਂ ਕਰਦੇ, ਤਾਂ ਤੁਸੀਂ ਇੱਕ ਗੱਲ ਧਿਆਨ 'ਚ ਰੱਖੋ ਕਿ ਜਦ ਅਸੀਂ ਪੀਰਾਂ ਦੀ ਇਬਾਦਤ ਕਰਦੇ ਹਾਂ, ਪੀਰ ਦੇਖਦੇ ਨੇ ਕਿ ਇਹ ਭਗਤ ਸਾਨੂੰ ਯਾਦ ਕਰ ਰਿਹਾ ਹੈ ਅਤੇ ਅਸੀਂ ਇਸ ਨੂੰ ਦਰਸ਼ਨ ਦੇਣੇ ਨੇ, ਇਸ ਦੇ ਕੰਮ ਸਵਾਰਨੇ ਨੇ, ਪਰ ਇਸ ਭਗਤ ਦੇ ਪਿਛਲੇ ਕੀਤੇ ਹੋਏ ਬੁਰੇ ਕਰਮ ਅੱਗੇ ਆ ਰਹੇ ਨੇ, ਜਿਸ ਕਰਕੇ ਪੀਰ ਭਗਤਾਂ ਨੂੰ ਦਰਸ਼ਨ ਨਹੀਂ ਦੇ ਸਕਦੇ। ਪੀਰ ਕੀ ਕਰਦੇ ਨੇ ਕਿ ਉਹ ਪਹਿਲਾਂ ਸਾਡੇ ਬੁਰੇ ਕਰਮਾਂ ਨੂੰ ਕੱਟਣਾ ਸ਼ੁਰੂ ਕਰਦੇ ਨੇ, ਜਿਸ ਕਰਕੇ ਸਾਨੂੰ ਦੁੱਖ ਮਿਲਦੇ ਹਨ, ਪਰ ਇਹ ਦੁੱਖ ਸਾਨੂੰ ਸਜ਼ਾ ਰੂਪ ਵਿੱਚ ਮਿਲਦੇ ਹਨ ਅਤੇ ਬਹੁਤ ਹੀ ਥੋੜ੍ਹੇ ਮਿਲਦੇ ਹਨ, ਪਰ ਮਿਲਦੇ ਜ਼ਰੂਰ ਹਨ। ਸੰਗਤ ਜੀ, ਕਰਮ ਹੀ ਕਰਮਾਂ ਨੂੰ ਕੱਟਦੇ ਹਨ। ਚੰਗੇ ਕਰਮ ਜਦ ਤੁਸੀਂ ਕਰੋਗੇ ਤਾਂ ਤੁਹਾਡੇ ਮਾੜੇ ਕਰਮ ਕੱਟਣੇ ਸ਼ੁਰੂ ਹੋ ਜਾਣਗੇ। ਦੂਜੀ ਗੱਲ ਸੰਗਤ ਜੀ ਇਹ ਕਿ ਸਾਡੇ ਸਭ ਦੇ ਕਰਮ ਵੱਖਰੇ ਹੁੰਦੇ ਨੇ, ਕਿਸੇ ਦੇ ਘੱਟ ਤੇ ਕਿਸੇ ਦੇ ਬੁਰੇ ਕਰਮ ਵੱਧ ਹੁੰਦੇ ਨੇ।
ਅਸੀਂ ਦੂਜੇ ਭਗਤਾਂ ਨੂੰ ਦੇਖਦੇ ਹਾਂ ਕਿ ਉਸ ਦੇ ਕੰਮ ਪੀਰਾਂ ਨੇ ਸਿੱਧੇ ਕਰਤੇ, ਪਰ ਸਾਡੀ ਬਾਂਹ ਕਿਉਂ ਨਹੀਂ ਫੜਦੇ ਪੀਰ? ਫਿਰ ਅਸੀਂ ਸ਼ੰਕਾ ਕਰਦੇ ਹਾਂ ਤੇ ਇਸ ਗੱਲ ਕਰਕੇ ਅਸੀਂ ਕਈ ਵਾਰ ਪੀਰਾਂ ਨੂੰ ਹੀ ਮੰਨਣਾ ਛੱਡ ਦਿੰਦੇ ਹਾਂ, ਜਦ ਕਿ ਇੱਦਾਂ ਨਹੀਂ ਕਰਨਾ ਚਾਹੀਦਾ। ਹਮੇਸ਼ਾ ਚੰਗਾ ਸੋਚਣਾ ਚਾਹੀਦਾ ਹੈ। ਸਾਡੀ ਮੱਤ ਥੋੜ੍ਹੀ ਹੈ, ਅਸੀਂ ਪੀਰਾਂ ਤੋਂ ਵੱਡੇ ਅਤੇ ਸਿਆਣੇ ਨਹੀਂ ਹਾਂ ਜੋ ਉਹਨਾਂ ਬਾਰੇ, ਉਹਨਾਂ ਦੀ ਸ਼ਕਤੀ ਬਾਰੇ ਆਪ ਫੈਸਲੇ ਕਰ ਸਕੀਏ। ਸੰਗਤ ਜੀ, ਜਿਵੇਂ ਇੱਕ ਬੱਚਾ ਜੇਕਰ ਗੰਦਾ ਹੋਵੇ ਤਾਂ ਮਾਂ ਪਹਿਲਾਂ ਉਸ ਨੂੰ ਗੋਦ ਵਿੱਚ ਨਹੀਂ ਲੈਂਦੀ, ਉਹ ਉਸ ਨੂੰ ਸਾਫ਼ ਸੁਥਰਾ ਕਰਕੇ ਨਹਾ ਧੁਆ ਕੇ ਨਵੇਂ ਕੱਪੜੇ ਪਾ ਕੇ ਹੀ ਗੋਦੀ ਚੁੱਕਦੀ ਹੈ। ਉਹ ਚਾਹੁੰਦੀ ਹੈ ਕਿ ਉਸ ਦਾ ਬੱਚਾ ਸਭ ਤੋਂ ਸੋਹਣਾ ਲੱਗੇ। ਇਸੇ ਤਰ੍ਹਾਂ ਹੀ ਅਸੀਂ ਪੀਰਾਂ ਦੇ ਬੱਚੇ ਹਾਂ। ਜਦੋਂ ਸਾਨੂੰ ਦੇਖਦੇ ਨੇ ਕਿ ਇਸ ਭਗਤ ਦੇ ਬੁਰੇ ਕਰਮ ਇਸ ਦੀ ਕਿਸਮਤ ਨਾਲ ਚਿੰਬੜੇ ਨੇ, ਤਾਂ ਇਹਨਾਂ ਨੂੰ ਕੱਟਣ ਤੋਂ ਬਾਅਦ ਹੀ ਇਸ ਦਾ ਜੀਵਨ ਸਫਲ ਹੋਵੇਗਾ, ਤਾਂ ਉਹ ਉਸ ਭਗਤ ਦੇ ਸਾਰੇ ਬੁਰੇ ਕਰਮਾਂ ਨੂੰ ਹੌਲੀ-ਹੌਲੀ ਕੱਟਦੇ ਜਾਂਦੇ ਨੇ, ਜਿਸ ਦਾ ਕੁਝ ਅੰਸ਼ ਸਾਨੂੰ ਭੋਗਣਾ ਪੈਂਦਾ ਹੈ। ਜਿਵੇਂ ਮਾਂ ਆਪਣੇ ਬੱਚੇ ਦਾ ਬੁਰਾ ਨਹੀਂ ਭਲਾ ਹੀ ਸੋਚਦੀ ਹੈ, ਉਵੇਂ ਹੀ ਪੀਰ ਭਗਤਾਂ ਦਾ ਚੰਗਾ ਹੀ ਸੋਚਦੇ ਨੇ। ਇਹ ਤਾਂ ਕੁਝ ਪਖੰਡੀ ਲੋਕਾਂ ਨੇ ਪੀਰਾਂ ਬਾਰੇ ਬਹੁਤ ਗਲਤ ਗੱਲਾਂ ਫੈਲਾ ਰੱਖੀਆਂ ਨੇ ਕਿ ਪੀਰ ਇੱਦਾਂ ਕਰ ਦਿੰਦੇ ਨੇ, ਉੱਦਾਂ ਕਰ ਦਿੰਦੇ ਨੇ, ਜਦ ਕਿ ਉਹ ਪੀਰ ਨਹੀਂ ਹੁੰਦੇ, ਸਗੋਂ ਜਿੰਨ ਪ੍ਰੇਤ ਵਰਗੀਆਂ ਮਾੜੀਆਂ ਸ਼ਕਤੀਆਂ ਹੁੰਦੀਆਂ ਨੇ। ਸੋ ਸੰਗਤ ਜੀ, ਕਦੇ ਵੀ ਨਿਰਾਸ਼ ਜਾਂ ਉਦਾਸ ਨਹੀਂ ਹੋਣਾ ਕਿ ਪੀਰਾਂ ਨੂੰ ਮੰਨਣ ਤੋਂ ਬਾਅਦ ਵੀ ਅਸੀਂ ਦੁਖੀ ਹਾਂ, ਕਿਉਂਕਿ ਜੋ ਪੀਰ ਸਾਡੇ ਲਈ ਕਰ ਰਹੇ ਨੇ, ਜੋ ਉਸ ਰੱਬ ਨੇ ਸਾਨੂੰ ਦੇਣਾ ਹੈ, ਉਹ ਸਾਨੂੰ ਅਜੇ ਪਤਾ ਨਹੀਂ ਹੈ। ਸੰਗਤ ਜੀ, ਦੂਜਾ ਕਾਰਨ ਇਹ ਹੁੰਦਾ ਹੈ ਕਿ ਜਦ ਅਸੀਂ ਪੀਰਾਂ ਨੂੰ ਮੰਨਦੇ ਹਾਂ ਅਤੇ ਰੱਬ ਵਾਲੇ ਪਾਸੇ ਜੁੜਦੇ ਹਾਂ, ਤਾਂ ਸਭ ਤੋਂ ਪਹਿਲਾਂ ਮਾੜੀਆਂ ਸ਼ਕਤੀਆਂ ਸਾਨੂੰ ਤੰਗ ਕਰਦੀਆਂ ਨੇ। ਉਹ ਸਾਡੇ ਕੰਮ ਨਹੀਂ ਬਣਨ ਦਿੰਦੀਆਂ, ਕਿਉਂਕਿ ਉਹਨਾਂ ਨੂੰ ਡਰ ਹੁੰਦਾ ਹੈ ਕਿ ਇਹ ਭਗਤ ਸ਼ਕਤੀ ਪ੍ਰਾਪਤ ਕਰਕੇ ਕੱਲ੍ਹ ਨੂੰ ਸਾਨੂੰ ਨੁਕਸਾਨ ਦੇਵੇਗਾ। ਤੁਹਾਡੇ ਨਾਮ ਜਪਣ ਨਾਲ ਉਹਨਾਂ ਨੂੰ ਤਕਲੀਫ ਹੁੰਦੀ ਹੈ। ਉਹ ਚਾਹੁੰਦੀਆਂ ਨੇ ਕਿ ਤੁਸੀਂ ਪਾਠ ਪੂਜਾ ਛੱਡ ਦੇਵੋ। ਇਸੇ ਕਰਕੇ ਡਰਾਉਣ ਲਈ ਉਹ ਤੁਹਾਨੂੰ ਦੁੱਖ ਤਕਲੀਫਾਂ ਦਿੰਦੀਆਂ ਨੇ, ਕੰਮਾਂ 'ਚ ਰੁਕਾਵਟਾਂ ਪੈਦਾ ਕਰਦੀਆਂ ਨੇ। ਪਰ ਜੋ ਭਗਤ ਦ੍ਰਿੜ ਨਿਸ਼ਚੇ ਵਾਲੇ ਅਤੇ ਆਪਣੇ ਇਰਾਦੇ ਦੇ ਪੱਕੇ ਹੁੰਦੇ ਨੇ, ਉਹਨਾਂ ਅੱਗੇ ਇਹ ਮਾੜੀਆਂ ਸ਼ਕਤੀਆਂ ਇੱਕ ਦਿਨ ਹਾਰ ਮੰਨ ਲੈਂਦੀਆਂ ਨੇ। ਪੀਰ ਵੀ ਇਹ ਸਭ ਦੇਖ ਰਹੇ ਹੁੰਦੇ ਨੇ ਕਿ ਸਾਡਾ ਭਗਤ ਡਰ ਜਾਂਦਾ ਹੈ ਜਾਂ ਫਿਰ ਡਟ ਕੇ ਖੜਾ ਰਹਿੰਦਾ ਹੈ। ਜਦ ਤੁਸੀਂ ਪੀਰਾਂ ਦੀ ਅਜ਼ਮਾਇਸ਼ 'ਚ ਪੂਰੇ ਉਤਰਦੇ ਹੋ, ਤਾਂ ਫਿਰ ਤੁਸੀਂ ਇੰਨੇ ਸ਼ਕਤੀਸ਼ਾਲੀ ਬਣ ਜਾਂਦੇ ਹੋ ਕਿ ਤੁਸੀਂ ਆਪਣਾ ਹੀ ਨਹੀਂ ਸਗੋਂ ਹੋਰ ਲੋਕਾਂ ਦਾ ਵੀ ਭਲਾ ਕਰਨ ਵਾਲੇ ਬਣ ਜਾਂਦੇ ਹੋ। ਸੋ ਭਗਤੀ ਕਰਦੇ ਰਹੋ, ਜਿਸ ਵੀ ਗੁਰੂ ਪੀਰ ਨੂੰ ਤੁਸੀਂ ਮੰਨਦੇ ਹੋ ਉਹਨਾਂ ਨੂੰ ਮੰਨਣਾ ਨਾ ਛੱਡੋ ਅਤੇ ਪੀਰਾਂ ਦੀ ਇਬਾਦਤ ਕਰਦੇ ਰਹੋ। ਇੱਕ ਦਿਨ ਐਸਾ ਆਵੇਗਾ ਜਦੋਂ ਤੁਹਾਡੇ ਸਾਰੇ ਦੁੱਖ ਕੱਟੇ ਜਾਣਗੇ ਅਤੇ ਪੀਰ ਤੁਹਾਨੂੰ ਜ਼ਰੂਰ ਦਰਸ਼ਨ ਦੇਣਗੇ। ਸੋ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਆਸ ਕਰਦੇ ਹਾਂ ਤੁਹਾਨੂੰ ਇਸ ਵਿੱਚ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਵੋ। ਮਿਲਦੇ ਹਾਂ ਜਲਦੀ ਹੀ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।